ਸੋ ਸਰ, ਹਮੇਸ਼ਾ ਤੁਹਾਡੇ ਬਹੁਤ ਸਾਰੇ ਕਿਰਦਾਰ ਦੇਖੇ ਨੇ ਅਸੀਂ, ਹਮੇਸ਼ਾ ਤੁਹਾਡੇ ਕਿਰਦਾਰਾਂ ਤੋਂ ਇੰਪ੍ਰੈਸ ਵੀ ਹੋਏ ਹਾਂ। ਇਸ ਵਿੱਚ ਵੀ ਤੁਹਾਡਾ ਜਿਹੜਾ Villain ਦਾ ਕੈਰੈਕਟਰ ਹੈ, ਉਹ ਵੀ ਬੜਾ ਦਮਦਾਰ ਹੈ। ਸੋ ਐਕਸ਼ਨ ਇਹ ਵੱਖਰਾ ਹੈ ਆਪਣੀ industry ਦਾ, punjabi industry, ਕਿਉਂਕਿ ਅਸੀਂ Bollywood 'ਚ ਐਕਸ਼ਨ ਦੇਖਦੇ ਹਾਂ, ਤਾਮਿਲ 'ਚ ਦੇਖਦੇ ਹਾਂ, ਹੋਰ ਵੀ ਬਹੁਤ ਸਾਰੇ ਸਿਨੇਮਾਜ਼ ਦੇ ਵਿੱਚ ਅਸੀਂ ਸਾਊਥ 'ਚ ਦੇਖਦੇ ਹਾਂ, ਲੇਕਿਨ punjabi industry ਦੇ ਇਸ ਫਿਲਮ ਦੇ ਐਕਸ਼ਨ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਐਕਸ਼ਨ ਬਹੁਤ ਬਹੁਤ ਵਧੀਆ ਹੈ, ਬਹੁਤ ਸਲੀਕ ਹੈਗਾ। ਤਦੇ ਮੈਂ ਕਹਿ ਰਿਹਾ ਕਿਸੇ ਵੀ industry ਅਦਰ ਫਿਲਮਾਂ ਤੋਂ ਘੱਟ ਨਹੀਂ ਹੈਗਾ। ਬੰਬੇ 'ਚ ਕੈਮਰੇ ਪਿੱਛੇ ਇੰਨੇ ਪੰਜਾਬੀ ਹੋ ਸਕਦੇ ਨੇ ਤੇ ਪੰਜਾਬ ਪੰਜਾਬ ਵਿੱਚ ਕਿਉਂ ਨਹੀਂ ਹੋ ਸਕਦੇ? ਉਹ ਕੁਆਲਿਟੀ ਕੰਮ ਉੱਥੇ ਦੇ ਰਹੇ, ਕਰ ਰਹੇ ਨਾ। ਤੇ ਇੱਕ ਚੰਗੀ ਚੀਜ਼ ਹੈਗੀ ਹੈ ਕਿ ਅਸੀਂ ਉੱਤੇ ਹੀ ਉੱਤੇ ਜਾ ਰਹੇ ਹਾਂ, ਬੈਟਰ ਹੀ ਹੁੰਦੇ ਜਾ ਰਹੇ ਹਾਂ। ਹਰ ਹਰ ਦੋ ਸਾਲ ਬਾਅਦ ਦੇਖੋਗੇ ਤਾਂ ਤੁਹਾਨੂੰ ਫਿਲਮਾਂ ਦੀ ਲੁੱਕ ਜਿਹੜੀ ਹੈਗੀ ਹੈ, ਕਹਾਣੀਆਂ ਹੈਗੀਆਂ ਨਾ, ਅਪਰੋਚ ਹੈਗੀ ਹੈ, ਐਕਟਰਸ ਦੀ ਜਿਹੜੀ ਅਪਰੋਚ ਹੈਗੀ ਹੈ ਆਪਣੇ ਕੰਮ ਨੂੰ ਲੈ ਕੇ, ਉਹ ਬੈਟਰ ਹੀ ਹੋ ਰਹੀ ਹੈ।
Punjabi industry ਦੀ ਗਰੋਥ ਦੇ ਲਈ ਸਭ ਤੋਂ ਵੱਡਾ ਹੱਥ ਮੈਨੂੰ ਲੱਗਦਾ ਦਿਲਜੀਤ ਦੋਸਾਂਝ ਦਾ, ਜਿਨ੍ਹਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੈ, ਹਿਸਟੋਰਿਕ ਮੋਮੈਂਟਸ ਉਹਨਾਂ ਦੇ ਅਸੀਂ ਦੇਖਦੇ ਹਾਂ। ਸੋ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ ਪਰਸਨਲੀ, ਤੁਸੀਂ ਜਾਣਦੇ ਹੋ ਉਹਨਾਂ ਨੂੰ ਕਿਸ ਤਰ੍ਹਾਂ ਦੇ ਨੇ ਉਹ ਔਰ ਕਿੰਨਾ ਕੁ ਪ੍ਰਾਊਡ ਮਹਿਸੂਸ ਕਰਦੇ ਹੋ ਉਹਨਾਂ ਨੂੰ ਅੱਜ ਉਸ ਮੁਕਾਮ ਤੇ ਦੇਖ ਕੇ?
ਸਿੰਗਰ ਤਾਂ ਚੰਗਾ ਹੈ ਹੀ, ਪਰ as an actor if you see, ਬਹੁਤ ਹੀ ਸਹਿਜਤਾ, ਇੰਨੀ ਸਰਲ ਔਰ ਸਹਿਜ ਪਰਫਾਰਮੈਂਸ ਹੁੰਦੀ ਹੁੰਦੀ ਇੰਨੀ ਸਮੂਥ ਹੁੰਦੀ। In fact lots of senior actors like us, we have to learn from him ਕਿ ਜਿੰਨੀ ਆਰਾਮ ਨਾਲ, ਸਹਿਜਤਾ ਨਾਲ ਉਹ ਆਪਣਾ ਰੋਲ ਨਿਭਾਉਂਦਾ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਿਲਮ ਆ ਰਹੀ ਹੈ Je Jatt Vigad Geya। ਸੋ ਫਿਲਮ ਦੇ ਵਿੱਚ ਦਮਦਾਰ ਕਿਰਦਾਰ ਪਲੇ ਕਰ ਰਹੇ ਨੇ ਆਪਣੇ ਲੈਜੈਂਡ Pawan ਸਰ। ਸੋ ਸਾਡੇ ਨਾਲ ਹੈਗੇ ਨੇ ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਵੀ ਆਰ ਬਲੈਸਡ ਕਿ ਅੱਜ ਅਸੀਂ ਤੁਹਾਨੂੰ ਮਿਲ ਪਾ ਰਹੇ ਹਾਂ, ਤੁਹਾਡੇ ਨਾਲ ਗੱਲਬਾਤ ਕਰ ਪਾ ਰਹੇ ਹਾਂ ਔਰ ਟ੍ਰੇਲਰ 'ਚ ਬਹੁਤ ਅੱਛਾ ਕੈਰੈਕਟਰ ਹੈ ਤੁਹਾਡਾ ਔਰ ਹਮੇਸ਼ਾ ਦੀ ਤਰ੍ਹਾਂ ਇੰਪ੍ਰੈਸ ਹੋਏ ਤੁਹਾਡਾ ਕੈਰੈਕਟਰ ਦੇਖ ਕੇ।
ਬਹੁਤ ਬਹੁਤ ਧੰਨਵਾਦ ਜੀ ਤੇ ਸਭ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਸਤਾਰਾਂ ਮਈ ਨੂੰ ਆ ਰਹੀ ਹੈ ਫਿਲਮ Je Jatt Vigad Geya। ਥੋੜੀ ਵੱਖ ਫਿਲਮ ਹੈ ਜਿਹੜੀ ਕੀਤੀ ਹੈ ਔਰ ਬਹੁਤ ਹੀ ਸਲੀਕ। ਅਗਰ ਤੁਸੀਂ ਟ੍ਰੇਲਰ ਵੇਖੋਗੇ, ਮੈਂ ਵੀ ਅੱਜ ਹੀ ਵੇਖਿਆ ਤੇ ਮੈਂ ਮੋਨੀਟਰ ਸੈੱਟ ਤੇ ਨਹੀਂ ਦੇਖਦਾ, ਪਰ ਸੈੱਟ ਤੇ ਫੀਲਿੰਗ ਹੈਗੀ ਸੀ ਕਿ ਬੜੀ ਇਮਾਨਦਾਰੀ ਨਾਲ ਇੱਕ ਕੰਮ ਕੀਤਾ ਜਾ ਰਿਹਾ। ਔਰ ਜੇ ਫਿਲਮ ਦੀ ਲੁੱਕ ਦੇਖੋਗੇ, ਐਕਸ਼ਨ ਦੇਖੋਗੇ, ਡਾਇਲੌਗਸ ਦੇਖੋਗੇ ਤੇ ਹਿੰਦੀ ਫਿਲਮਾਂ ਜਾਂ ਤੇਲਗੂ ਫਿਲਮਾਂ ਇਹਨਾਂ ਤੋਂ ਕੋਈ ਘੱਟ ਨਹੀਂ ਹੈਗੀਆਂ। ਤੇ ਬਸ ਹੁਣ ਇਹੀ ਉਮੀਦ ਕਰਨੇ ਆ ਕਿ ਇੱਕ ਫੈਮਿਲੀ ਫਿਲਮ ਹੈਗੀ ਹੈ ਤੇ ਲੋਕੀ ਜਾਣ ਥੀਏਟਰ ਵਿੱਚ ਤੇ ਵੇਖਣ ਇਹ ਫਿਲਮ, ਸਤਾਰਾਂ ਮਈ ਨੂੰ ਰਿਲੀਜ਼ ਹੋ ਰਹੀ ਹੈ।
ਬਿਲਕੁਲ। ਸੋ ਸਰ, ਹਮੇਸ਼ਾ ਤੁਹਾਡੇ ਬਹੁਤ ਸਾਰੇ ਕਿਰਦਾਰ ਦੇਖੇ ਨੇ ਅਸੀਂ, ਹਮੇਸ਼ਾ ਤੁਹਾਡੇ ਕਿਰਦਾਰਾਂ ਤੋਂ ਇੰਪ੍ਰੈਸ ਵੀ ਹੋਏ ਹਾਂ। ਇਸ ਵਿੱਚ ਵੀ ਤੁਹਾਡਾ ਜਿਹੜਾ Villain ਦਾ ਕੈਰੈਕਟਰ ਹੈ, ਉਹ ਵੀ ਬੜਾ ਦਮਦਾਰ ਹੈ। ਸੋ ਐਕਸ਼ਨ ਇਹ ਵੱਖਰਾ ਹੈ ਆਪਣੀ industry ਦਾ, punjabi industry, ਕਿਉਂਕਿ ਅਸੀਂ Bollywood 'ਚ ਐਕਸ਼ਨ ਦੇਖਦੇ ਹਾਂ, ਤਾਮਿਲ 'ਚ ਦੇਖਦੇ ਹਾਂ, ਹੋਰ ਵੀ ਬਹੁਤ ਸਾਰੇ ਸਿਨੇਮਾਜ਼ ਦੇ ਵਿੱਚ ਅਸੀਂ ਸਾਊਥ 'ਚ ਦੇਖਦੇ ਹਾਂ, ਲੇਕਿਨ punjabi industry ਦੇ ਇਸ ਫਿਲਮ ਦੇ ਐਕਸ਼ਨ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਕਹਿੰਦੇ ਹੋ ਤੁਸੀਂ? ਕਿਉਂਕਿ ਤੁਹਾਡਾ ਮੈਂ ਸੋਸ਼ਲ ਹੈਂਡਲ ਚੈੱਕ ਕਰ ਰਹੀ ਸੀ ਕਿ ਜੈ ਦੇ ਨਾਲ ਵੀ ਤੁਹਾਡੀਆਂ ਕੁਝ ਐਕਸ਼ਨ ਦੀਆਂ ਤਸਵੀਰਾਂ ਦੇਖੀਆਂ ਮੈਂ।
ਨਹੀਂ ਤੇ ਐਕਸ਼ਨ ਬਹੁਤ ਬਹੁਤ ਵਧੀਆ ਹੈ, ਬਹੁਤ ਸਲੀਕ ਹੈਗਾ। ਤਦੇ ਮੈਂ ਕਹਿ ਰਿਹਾ ਕਿਸੇ ਵੀ industry ਅਦਰ ਤੋਂ ਫਿਲਮਾਂ ਤੋਂ ਘੱਟ ਨਹੀਂ ਹੈਗਾ। ਔਰ ਬਾਕੀ ਉਮੀਦ ਆਈ ਹੈ ਕਿ ਵੱਖ-ਵੱਖ ਫਿਲਮਾਂ ਦਾ ਹਿੱਸਾ ਰਹੀਏ। ਜੈ ਨੇ ਬੜਾ ਦਿਲ ਲਾ ਕੇ ਕੰਮ ਕੀਤਾ ਇਹਨੇ ਔਰ ਪੂਰੀ ਟੀਮ ਨੇ, ਤੇ ਹੁਣ ਬਾਈ ਸਤਾਰਾਂ ਮਈ ਨੂੰ ਆਡੀਅੰਸ ਡਿਸਾਈਡ ਕਰਨਗੇ, ਹੈ ਨਾ। ਔਰ ਮੈਂ ਤਾਂ ਕੋਸ਼ਿਸ਼ ਇਹੀ ਕਰਨਾ ਕਿ ਅਲੱਗ-ਅਲੱਗ ਫਿਲਮਾਂ ਦਾ ਹਿੱਸਾ ਰਵਾਂ ਔਰ ਫਿਲਮਾਂ ਬਣਨੀ ਵੀ ਅਲੱਗ-ਅਲੱਗ ਚਾਹੀਦੀਆਂ ਨਾਲ, ਵੱਖ-ਵੱਖ ਕਹਾਣੀਆਂ, ਨਵੇਂ ਅਲੱਗ ਕਿਰਦਾਰ ਹੋਣ। ਔਰ ਅਸੀਂ ਤਾਂ ਬਾਈ ਇਹ ਜਨਮ ਤੁਹਾਰੇ ਲੇਖੇ ਵੀ ਕਰਨੇ ਆ, ਉੱਨੀ ਸੌ ਚੁਰਾਸੀ ਵੀ ਕਰਨੇ ਆ ਤੇ ਗੇਲੋ ਵੀ ਕਰਨੇ ਆ, ਹੈ ਨਾ। ਤੇ ਜਿਹੜੀ ਕੰਮ ਮਿਲੇ, ਚੰਗਾ ਲੱਗੇ, ਉਹ ਕਰਨੇ ਆ, ਨਹੀਂ ਤਾਂ ਗੈਪ ਲੈਂਦੇ ਆ, ਵੇਟ ਕਰਨੇ ਆ। ਤੇ
ਸੋ ਸਰ, ਜਿਵੇਂ industry ਦੇ ਬਹੁਤ ਸਾਰੇ ਆਰਟਿਸਟ ਨੇ, ਬਹੁਤ ਸਾਰੇ ਲੋਕ ਹੈ, ਆਪਣੀ industry ਦੀ ਗਰੋਥ ਦੇ ਲਈ ਹਰ ਐਫਰਟ ਕਰਦੇ ਆ। ਆਪਣੀ industry ਹੁਣ ਬਹੁਤ ਜ਼ਿਆਦਾ ਗਰੋ ਕਰ ਚੁੱਕੀ ਹੈ, ਬਹੁਤ ਕਰ ਵੀ ਰਹੀ ਹੈ, ਬਹੁਤ ਅੱਛਾ ਕੰਟੈਂਟ ਡਿਲੀਵਰ ਕੀਤਾ ਜਾ ਰਿਹਾ। ਸੋ ਜੇ ਜੱਟ ਵਿਗੜ ਗਿਆ ਦਾ ਕੰਟੈਂਟ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ ਤੁਸੀਂ ਫਿਲਮ ਦੇਖੀ ਹੈ ਸਰ ਪਹਿਲਾਂ? ਹੋ ਗਈ ਕੰਪਲੀਟ? ਤੁਸੀਂ ਦੇਖ ਲਈ ਇੱਕ ਵਾਰ?
ਨਹੀਂ ਨਹੀਂ, ਮੈਂ ਤਾਂ ਹਾਲੇ ਟ੍ਰੇਲਰ ਦੇਖਿਆ ਪਰ ਡਬਿੰਗ ਦੇਖੀ ਹੈ ਵਾਈਲ ਸ਼ੂਟਿੰਗ, ਤੁਹਾਨੂੰ ਪਤਾ ਹੈ, ਕਹਾਣੀ ਪਤਾ ਹੈ।
ਨਹੀਂ ਦੇਖੀ, ਓਕੇ। ਸੋ ਤੁਸੀਂ ਓਕੇ।
ਔਰ ਜਦ ਤੱਕ punjab ਸਿਨੇਮਾ ਦੀ ਗੱਲ ਹੈ ਤੇ ਤੁਸੀਂ ਇੱਕ ਚੀਜ਼ ਦੇਖੋ, ਵਾਪਸ ਅਰਲੀ ਦੋ ਹਜ਼ਾਰ ਰਿਵਾਈਵ ਹੋਇਆ ਸੀ ਔਰ ਫਿਰ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਆਸ-ਪਾਸ ਇੱਕਦਮ ਸਡਨਲੀ ਇੱਕ ਅੱਛੀ ਲੀਪ ਲਿੱਤੀ ਐਂਡ then consistently ਫਿਲਮਾਂ ਲਗਾਤਾਰ ਆ ਰਹੀਆਂ ਨੇ and they've been able to create few stars also for this industry. Uh, of course Diljit Dosanjh ਇੱਕ ਵੱਡਾ ਨਾਂ ਹੈ, ਪਰ ਉਹਦੇ ਆਸ-ਪਾਸ ਹੋਰ ਵੀ ਬੜੇ ਕੁਝ ਐਕਟਰਸ ਜਿਨ੍ਹਾਂ ਨੇ ਆਪਣੀ ਜਗ੍ਹਾ ਬਣਾਈ ਹੈ ਔਰ ਉਹ ਵੱਡੇ ਨਾਂ ਨੂੰ ਜਿਵੇਂ ਕਿਸੇ ਵੀ ਇੱਕ industry 'ਚ ਹੁੰਦਾ, which is a very good sign. There are new directors coming, technician ਸਾਡੇ ਬੈਟਰ ਹੋ ਰਹੇ ਨੇ। ਇਹ ਫਿਲਮ ਦੇਖੋਗੇ ਤੇ it's very well shot you know ਔਰ ਐਕਸ਼ਨ ਵੀ ਜਿਹੜਾ ਹੈ punjab ਦੇ ਲੋਕਾਂ ਨੇ ਹੀ ਕੀਤਾ ਨਾ। ਉੱਥੇ ਵੀ punjab, ਬਾਈ ਮੈਂ ਕਹਿੰਦਾ ਸੀ ਜੇ ਬੰਬੇ 'ਚ ਕੈਮਰੇ ਪਿੱਛੇ ਇੰਨੇ punjabi ਹੋ ਸਕਦੇ ਨੇ ਤੇ punjab punjab ਵਿੱਚ ਕਿਉਂ ਨਹੀਂ ਹੋ ਸਕਦੇ? ਉਹ ਕੁਆਲਿਟੀ ਕੰਮ ਉੱਥੇ ਦੇ ਰਹੇ ਕਰ ਰਹੇ ਨਾ। ਤੇ ਇੱਕ ਚੰਗੀ ਚੀਜ਼ ਹੈਗੀ ਹੈ ਕਿ ਅਸੀਂ ਉੱਤੇ ਹੀ ਉੱਤੇ ਜਾ ਰਹੇ ਹਾਂ, ਬੈਟਰ ਹੀ ਹੁੰਦੇ ਜਾ ਰਹੇ ਹਾਂ। ਹਰ ਦੋ ਸਾਲ ਬਾਅਦ ਦੇਖੋਗੇ ਤੇ ਤੁਹਾਨੂੰ ਫਿਲਮਾਂ ਦੀ ਲੁੱਕ ਜਿਹੜੀ ਹੈਗੀ ਹੈ, ਕਹਾਣੀ ਹੈਗੀ ਹੈ ਨਾ, ਅਪਰੋਚ ਹੈਗੀ ਹੈ, ਐਕਟਰਸ ਦੀ ਜਿਹੜੀ ਅਪਰੋਚ ਹੈਗੀ ਹੈ ਆਪਣੇ ਕੰਮ ਨੂੰ ਲੈ ਕੇ, ਉਹ ਬੈਟਰ ਹੀ ਹੋ ਰਹੀ ਹੈ you know Har department ਤੇ, which is a very good sign. ਔਰ ਇਸ ਲਾਈਨ ਵਿੱਚ ਤਾਂ ਕੋਈ ਅੰਤ ਹੀ ਨਹੀਂ ਹੈਗਾ। ਮੈਂ ਇਹੀ ਉਮੀਦ ਕਰਨਾ ਕਿ ਰੱਬ ਸਾਡੀ ਫਿਲਮ industry ਨੂੰ punjab ਵਿੱਚ ਹੋਰ ਬਿਹਤਰ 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 ਕਰਦਾ ਜਾਏ, ਅਸੀਂ ਚੰਗੀ ਫਿਲਮਾਂ ਅਲੱਗ-ਅਲੱਗ ਕਹਾਣੀਆਂ ਨਾਲ ਬਣਾਈਏ।
ਬਿਲਕੁਲ ਸਰ, punjabi industry ਦੀ ਗਰੋਥ ਦੇ ਲਈ ਸਭ ਤੋਂ ਵੱਡਾ ਹੱਥ ਮੈਨੂੰ ਲੱਗਦਾ ਦਿਲਜੀਤ ਦੋਸਾਂਝ ਦਾ, ਜਿਨ੍ਹਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੈ, ਹਿਸਟੋਰਿਕ ਮੋਮੈਂਟਸ ਉਹਨਾਂ ਦੇ ਅਸੀਂ ਦੇਖਦੇ ਹਾਂ। ਸੋ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ ਪਰਸਨਲੀ, ਤੁਸੀਂ ਜਾਣਦੇ ਹੋ ਉਹਨਾਂ ਨੂੰ ਕਿਸ ਤਰ੍ਹਾਂ ਦੇ ਨੇ ਉਹ ਔਰ ਕਿੰਨਾ ਕੁ ਪ੍ਰਾਊਡ ਮਹਿਸੂਸ ਕਰਦੇ ਹੋ ਉਹਨਾਂ ਨੂੰ ਅੱਜ ਉਸ ਮੁਕਾਮ ਤੇ ਦੇਖ ਕੇ?
ਨਹੀਂ, ਬੜਾ ਹੀ ਸ਼ਾਂਤ ਬੰਦਾ ਹੈ ਨਾ ਔਰ ਬੜਾ ਫੋਕਸਡ ਲੱਗਦਾ ਰੱਬ ਨੂੰ ਮੰਨਣ ਵਾਲਾ ਹੈ। ਉਹ ਸਭ ਕੁਆਲਿਟੀਜ਼ ਉਹਦੇ 'ਚ ਹੈਗੀਆਂ ਨੇ। ਔਰ ਜਿਹੋ ਜਿਹੀ ਫਿਲਮ ਕਰਦਾ, ਉਹ ਜਿਹਾ ਕਿਰਦਾਰ। ਪੰਜਾਬ ਚੁਰਾਸੀ ਦੇ ਬਾਅਦ ਉਹ ਜਿਹੜੇ ਇੰਟਰਵਿਊ ਨਾਲ ਬਹਿੰਦਾ ਸੀ, ਅਲੱਗ ਤਰ੍ਹਾਂ ਦੀ ਸੋਚ ਸੀ ਉਹਦੀ ਉਸ ਫਿਲਮ ਨੂੰ ਲੈ ਕੇ। ਫਿਰ ਉਹ ਅਗਲੀ ਫਿਲਮ ਕਰਦਾ, ਉਹਦੇ 'ਚ ਭੂਤਾਂ ਨੂੰ ਬੋਤਲ ਵਿੱਚ ਬੰਦ ਕਰਦਾ, ਉਹ ਉਹ ਅਲੱਗ ਵੱਖ ਹੈਗਾ। ਤੇ ਹੁਣੇ ਵੀ ਇਹ ਦੇਖ ਲਓ ਚਮਕੀਲਾ, ਤੇ ਉਹ ਆਪਣੇ ਕਿਰਦਾਰ ਨਾਲ ਚੱਲਦਾ ਹੈ ਔਰ I think is one of the best actors in India. ਹਾਂ, ਔਰ ਸਿੰਗਰ ਤਾਂ ਚੰਗਾ ਹੈ ਹੀ, ਪਰ as an actor if you see, ਬਹੁਤ ਹੀ ਸਹਿਜਤਾ, ਇੰਨੀ ਸਰਲ ਔਰ ਸਹਿਜ ਪਰਫਾਰਮੈਂਸ ਹੁੰਦੀ ਹੁੰਦੀ ਇੰਨੀ ਸਮੂਥ ਹੁੰਦੀ। In fact, lots of senior actors like us, we have to learn from him ਕਿ ਜਿੰਨੀ ਆਰਾਮ ਨਾਲ, ਸਹਿਜਤਾ ਨਾਲ ਉਹ ਆਪਣਾ ਰੋਲ ਨਿਭਾਉਂਦਾ। ਤਾਂ ਮੈਂ ਦੋ ਫਿਲਮਾਂ ਕੀਤੀਆਂ, ਸੁਪਰ ਸਿੰਘ ਵੀ ਕੀਤੀ ਸੀ ਉਹਦੇ ਨਾਲ, ਤੇ ਮੈਨੂੰ ਉਹਨਾਂ ਨਾਲ ਕੰਮ ਕਰਕੇ ਹਮੇਸ਼ਾ ਮਜ਼ਾ ਆਇਆ, ਚੰਗਾ ਲੱਗਾ, ਬਹੁਤ ਚੰਗਾ ਲੱਗਾ।
ਸੋ ਪਰਸਨਲੀ ਤੁਸੀਂ ਕਿਸ ਤਰ੍ਹਾਂ ਦੇ ਜਨਰਸ ਦੇਖਣੇ ਪਸੰਦ ਕਰਦੇ ਹੋ? ਪਰਸਨਲੀ ਅਗਰ ਤੁਸੀਂ ਦੇਖਦੇ ਹੋ ਮੂਵੀਜ਼ ਜਾਂ ਸੁਣਦੇ ਹੋ, ਕਿਹਨਾਂ ਨੂੰ ਸੁਣਦੇ ਹੋ?
ਨਹੀਂ, ਮੈਂ ਤਾਂ ਆਲ ਸੌਰਟਸ ਆਫ ਫਿਲਮਸ ਵੇਖਣਾ ਹੈ ਨਾ। ਹੁਣੇ ਜੇ ਐਗਜ਼ਾਮਪਲ ਦਵਾਂ ਤਾਂ ਹੁਣੇ ਦੋ ਤਿੰਨ ਦਿਨ ਪਹਿਲੇ ਵਾਪਸ ਸੀਕ੍ਰੇਟ ਸੁਪਰਸਟਾਰ ਦੇਖੀ ਇੱਕ, ਜਿੰਨੇ ਮੈਂ ਨਹੀਂ ਹੈਗਾ ਇਹ ਫਿਲਮਾਂ ਜਿਹੜੀ ਨਾਂ ਲੈ ਰਿਹਾ, ਜਾਂ ਹੁਣੇ ਲਾਪਤਾ ਲੇਡੀਜ਼ ਦੇਖੀ, you know, Munna Bhai M B B S ਜੈਸੀ ਫਿਲਮਾਂ। ਇਹ ਸਭ ਫਿਲਮਾਂ ਜਿਹੜੀ ਹੈ ਨਾ, ਇਹ ਰਹਿਣਗੀਆਂ you know. I am so happy that I started with Punjab nineteen eighty-four and ਐ ਜਨਮ ਤੁਮਾਰੇ ਲੇਖੇ। ਇਹ ਵੀਹ ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ ਕਿਸੇ ਨੂੰ ਫਿਲਮਾਂ ਦਿਖਾਓਗੇ ਨਾ, ਤੇ ਇਹ ਰਹਿਣਗੀਆਂ, ਜੋ ਪਰਫਾਰਮੈਂਸਿਸ, ਜਿਹੋ ਜਿਹੇ ਕਿਰਦਾਰ ਹੈਗੇ ਨੇ। ਤੇ ਸਿਨੇਮਾ 'ਚ ਮੈਂ ਇਹ ਬੋਲਣਾ ਕਿ ਕਦੀ ਕਦੀ ਥੋੜਾ ਪੌਜ਼ ਲੈ ਲਓ। ਜ਼ਰੂਰੀ ਨਹੀਂ ਰੋਜ਼ ਕੰਮ ਤੇ ਜਾਣਾ, ਪਰ ਕੋਸ਼ਿਸ਼ ਕਰੋ ਕਿ ਵੱਖ-ਵੱਖ ਫਿਲਮਾਂ ਦਾ ਹਿੱਸਾ ਬਣੀਏ ਔਰ ਜਿਹੜੀ ਵੀਹ ਤੀਹ ਚਾਲੀ ਸਾਲ ਬਾਅਦ ਕੋਈ ਯੰਗਸਟਰ ਨੂੰ ਤੁਸੀਂ ਦਿਖਾ ਰਹੇ ਹੋ ਤਾਂ ਕੱਢ ਕੇ ਵਿਖਾਓ ਉਹਨਾਂ ਨੂੰ। ਤੇ ਇਹੋ ਜਿਹੀ ਫਿਲਮ ਦਾ ਅਗਰ ਹਿੱਸਾ ਬਣਦੇ ਹੋ ਜਿਨ੍ਹਾਂ ਦੀ ਲਾਇਬ੍ਰੇਰੀ 'ਚ ਕੋਈ ਅਹਿਮੀਅਤ ਹੋਏ, ਉਹ ਰੱਬ ਦੀ ਕਿਰਪਾ ਹੋਣੀ ਚਾਹੀਦੀ।
ਬਿਲਕੁਲ। ਸੋ ਸਰ, ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੇ ਜੱਟ ਵਿਗੜ ਗਿਆ ਨੂੰ ਲੈ ਕੇ, ਕਿਉਂਕਿ ਰਿਲੀਜ਼ ਹੋਣ 'ਚ ਕੁਛ ਹੀ ਦਿਨ ਬਾਕੀ ਹੈ? ਸੋ ਜ਼ਿਆਦਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਤੇ ਬਹੁਤ ਅੱਛਾ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਕਿ ਅੱਗੇ ਵੀ ਕੰਟੀਨਿਊ ਕਰਾਂਗੇ ਸਰ। ਸੋ ਜਾਂਦੇ ਜਾਂਦੇ ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਔਰ ਬਸ ਉਮੀਦ ਤਾਂ ਹੁਣ ਅੱਜ ਟ੍ਰੇਲਰ ਰਿਲੀਜ਼ ਹੋ ਗਿਆ ਇੱਕ ਮਈ ਨੂੰ, ਸਤਾਰਾਂ ਮਈ ਨੂੰ ਰਿਲੀਜ਼ ਹੈ। ਗੱਲ ਸਿਰਫ ਦੋ ਹਫ਼ਤੇ ਦੀ ਹੈ, ਫਿਰ ਤਾਂ ਆਡੀਅੰਸ ਦੇ ਪਾਲੇ 'ਚ ਹੈ। ਤੇ ਜੈ ਦਾ ਤਾਂ ਹਮੇਸ਼ਾ ਸਾਥ ਦਿੱਤਾ ਹੀ ਹੈ, ਮੇਰਾ ਵੀ ਸਾਥ ਦਿੱਤਾ ਹੈ। ਅਗਰ ਆਡੀਅੰਸ ਮੇਰੇ ਨਾਲ ਨਹੀਂ ਹੁੰਦੇ ਤੇ ਬਾਰ-ਬਾਰ ਇੱਕ ਦੇ ਬਾਅਦ ਇੱਕ ਇੰਨੀ ਫਿਲਮਾਂ, ਜਿਹੜਾ ਹਰ ਸਾਲ ਦੋ ਸਾਲ ਬਾਅਦ ਵਾਪਸ ਆ ਕੇ ਕੋਈ ਫਿਲਮ ਕਰਨਾ ਔਰ ਆਡੀਅੰਸ ਨਾਲ ਹੈਗੇ ਨੇ ਨਾ, ਜਿਵੇਂ ਆਡੀਅੰਸ ਆ ਕੇ ਕਈ ਵਾਰ ਮਿਲਦੇ ਹਨ, ਕਹਿੰਦੇ ਨੇ ਜੀ ਆਪ ਜਬ ਫਿਲਮ ਮੇਂ ਹੋਤੇ ਹੋ ਆਪਕਾ ਅੱਛਾ ਲੱਗਦਾ ਹੈ। ਆਰਟਿਸਟ ਤਾਂ ਤਾਰੀਫ ਦਾ ਭੁੱਖਾ ਹੈ ਔਰ ਕੰਮ ਚੱਲਣਾ ਚਾਹੀਦਾ ਸਾਡਾ। ਤੁਸੀਂ ਥੀਏਟਰ ਵਿੱਚ ਆਓਗੇ, ਫਿਲਮਾਂ ਵੇਖੋਗੇ, ਤਦੀ ਸਿਨੇਮਾ ਵਧੇਗਾ, ਸਾਨੂੰ ਵੀ ਕੰਮ ਮਿਲਦਾ ਰਹੇਗਾ। ਬਹੁਤ ਬਹੁਤ ਧੰਨਵਾਦ, ਆਪਣਾ ਖਿਆਲ ਰੱਖਿਆ ਜੇ, ਰੱਬ ਸਭ ਭਲੀ ਕਰੇ।
Thank you sir, thank you sir.
ਜੈ ਹਿੰਦ।
ਇਹ ਸੀ ਜੀ ਸਾਡੇ ਨਾਲ Pawan ਸਰ, ਜਿਨ੍ਹਾਂ ਨੇ ਬੜਾ ਦਮਦਾਰ ਕਿਰਦਾਰ ਪਲੇ ਕੀਤਾ ਹੈ ਫਿਲਮ ਜੇ ਜੱਟ ਵਿਗੜ ਗਿਆ ਦੇ ਵਿੱਚ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।